ਮੈਂ ਕਿਦਨ ਪਹਿਲਾਂ ਵੀ ਬੇਨਤੀ ਕੀਤੀ ਸੀ ਇੱਕ ਗ੍ਰੰਥੀ ਦੇ ਪ੍ਰਤੀ ਪਹੁੰਚ ਗਈ ਹੈ ਕੋਈ ਵਾਲਾ ਟਾਲ ਨਾ ਸਨ ਜਦੋਂ ਟੈਲੀਫੋਨ ਆਉਂਦਾ ਗਿਆਨੀ ਜੀ ਸੁੱਤੇ ਪਏ ਹੋ ਮੈਂ ਕਹਿੰਨੀ ਬਦਨਾਮ ਹੀ ਆ ਸੁੱਤੇ ਤਾਂ ਨਹੀਂ ਆ ਪਹਿਲੇ ਸਾਨੂੰ ਇਦਾਂ ਲੱਗਦਾ ਵੀ ਬਾਬੇ ਤੇ ਸੁੱਤੇ ਹੀ ਰਹਿੰਦੇ ਨੇ ਉਹਦਾ ਕਾਰਨ ਇਹ ਵੀ ਆਪਾਂ 9 ਵਜੇ ਉੱਠਦੇ ਆ ਬਾਬੇ ਰਾਤ ਦੇ 2 ਵਜੇ ਦੇ ਉੱਠੇ ਹੁੰਦੇ ਨੇ ਅਸੀਂ ਆਪਣੇ ਜਾਗਣ ਨੂੰ ਜਾਗਣਾ ਸਮਝਦੇ ਆਂ ਅਸੀਂ ਭਾਈ ਸਾਹਿਬ ਦੇ ਜਾਗਣ ਨੂੰ ਜਾਗਣਾ ਨਹੀਂ ਸਮਝਦੇ ਫਿਰ ਮੈਂ ਮੰਜੀ ਸਾਹਿਬ ਵੀ ਬੇਨਤੀ ਕਰਕੇ ਆਇਆ ਬਿਲਕੁਲ ਸਹੀ ਗੱਲ ਹੈ ਕਿ ਸੀਸਕਨ ਸਾਹਿਬ ਦੇ ਗੁਰੂ ਕੇ ਗ੍ਰੰਥੀ ਸਾਹਿਬ ਵਾਹਿਗੁਰੂ ਨੇ ਕਿਰਪਾ ਕੀਤੀ ਉਹਨਾਂ ਨੂੰ ਟਰੱਕ ਮਿਲ ਗਿਆ ਟਰਾਂਸਪੋਰਟ ਬਣ ਗਿਆ ਬੜੀ ਵੱਡੀ ਸ਼ਿਕਾਇਤ ਹੋ ਗਈ ਕਿ ਭਾਈ ਸਾਹਿਬ ਦੇ ਤੇ ਟਰੱਕ ਨੇ ਜੀ ਇਹ ਤਾਂ ਮੈਂ ਭਾਈ ਸਾਬ ਕਹਿੰਨਾ ਉਹ ਤੇ ਉਲਟਾ ਹੀ ਕਹਿੰਦੇ ਨੇ ਕਿ ਤੇ ਭਾਈ ਨੇ ਤੇ ਟਰੱਕ ਪਾ ਲਏ ਨੇ ਕਿਉਂਕਿ ਇਦਾਂ ਲੱਗਦਾ ਹੈ ਕਿ ਭਾਈ ਦੀ ਨਿੰਦਿਆ ਕਰਨ ਲਈ ਅਸੀਂ ਇੱਕ ਗਿੱਠ ਲੰਮੀ ਜ਼ੁਬਾਨ ਵਧਾਈ ਹੋਈ ਆ ਆਪਣੀ ਔਰ ਕੋਈ ਡਰ ਨਹੀਂ ਹੈ ਸਾਨੂੰ ਭਾਈ ਨੇ ਤੇ ਜੀ ਟਰੱਕ ਪਾ ਲਏ ਨੇ ਗੱਲਾਂ ਕੜਗੀਆਂ ਨੇ ਪਾਸਾ ਉਸ ਪ੍ਰਧਾਨ ਨੂੰ ਉਦਾ ਗੁਰਪੁਰੀ ਵਿੱਚ ਵਾਸਾ ਹੋਵੇ ਮੈਂ ਸ਼ਾਬਾਸ਼ ਦੇਣੀ ਚਾਹੁੰਨਾ ਉਹਨੇ ਬੜੀ ਇੱਜ਼ਤ ਨਾਲ ਬੁਲਾਇਆ ਭਾਈ ਸਾਹਿਬ ਤੁਸੀਂਾਂ ਦੇ ਟਰੱਕ ਨੇ ਭਾਈ ਸਾਹਿਬ ਕਹਿਣ ਲੱਗੇ ਜੀ ਪ੍ਰਧਾਨ ਸਾਹਿਬ ਕਹਿਗੇ ਨੇ ਵਤਮੋੜ ਇੰਨੀ ਇਨਕਮ ਹੈ ਤੁਹਾਨੂੰ ਤੇ ਭਾਈ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਕਹਿਣ ਲੱਗੇ ਪ੍ਰਧਾਨ ਸਾਹਿਬ साढ़े को अरदसा करवा करवा के लोगों ने जहाज बना लड़े को अरदसा करा करा लोगों ने ट्रांसपोर्टा खोल लिया फैक्ट्रिया ला लिया तो जे मेरे ग्रंथी के चार पांच ट्रक बन गए प्रदान साहब कह लगे भाई साहब जाओ बिल्कुल ठीक है मैं समझ गया ਸਾਡਾ ਦ੍ਰਿਸ਼ਟੀਕੋਣ ਇਹ ਹੈ ਵੀ ਗਰੰਥੀ ਸਾਡੇ ਬੱਚੇ ਦਾ ਨਾਂ ਰੱਖੇ ਗਰੰਥੀ ਸਾਡੀਆਂ ਲਾਵਾ ਵੀ ਕਰੇ ਸਾਡੇ ਬਜ਼ੁਰਗ ਨੂੰ ਸਵਰਗਾ ਚ ਵੀ ਛੱਡ ਕੇ ਆਵੇ ਪਰ ਚਲਾਵੇ ਸਾਈਕਲ ਉਹ ਵੀ ਬਿਨਾ ਬਗਰਾਟ ਤੋਂ ਬਿਨਾ ਚੇਨ ਕਵਰ ਤੋਂ ਸਾਰੀ ਗਲੇ ਜੀ ਧੋੜੋ ਦੇ ਲੱਕ ਤੇ ਪਈ ਹੋਵੇ ਪਜਾਮਾ ਉਹਦਾ ਚੇਨ ਚ ਫਟਿਆ ਹੋਵੇ ਫਿਰ ਗਰੰਥੀ ਜੀ ਬੜੇ ਵਧੀਆ ਨੇ ਮਤਲਬ ਅਸੀਂ ਆਪਣੇ ਭਾਈ ਸਾਹਿਬ ਨੂੰ ਭੁੱਖਾ ਮਰਿਆ ਵੇਖਣਾ ਚਾਹੁੰਨੇ ਆ ਤੇ ਬਾਬਾ ਜੀ ਨੂੰ ਪੁੱਛਦੇ ਬਾਬਾ ਜੀ ਕਿਹੜੀ ਕਾਰ ਤੇ ਆਏ ਨੇ ਮੈਂ ਇੱਕ ਬੇਨਤੀ ਕਰਾਂ ਇਸ ਗੁਰੂ ਘਰ ਦੇ ਵਿੱਚ ਹਾਂਜੀ ਗੁਰਦੁਆਰੇ ਦੇ ਵਿੱਚ ਇੱਕੋ ਹੀ ਪੋਸਟ ਹੈ ਉਹ ਗ੍ਰੰਥੀ ਦੀ ਹੈ ਜਿਹਨੇ ਗ੍ਰੰਥ ਦੀ ਸੇਵਾ ਕਰਨੀ ਹੈ ਨਾਲ ਬੱਤੀਆਂ ਕਰਦੇ ਆਈਆਂ ਔਰ ਜਿਹਨੂੰ ਗਰੰਥੀ ਲਾਇਆ ਗਿਆ ਉਹਦਾ ਇਨਾ ਸਨਮਾਨ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰ ਵਿੱਚ ਕਿ ਜੇ ماں ਗੰਗਾ ਕਹਿੰਦੀ ਹੈ ਮੈਨੂੰ ਪੁੱਤਰ ਚਾਹੀਦਾ ਬਿਲਕੁਲ ਉਹ ਕਹਿੰਦੇ ਨੇ ਵੀ ਜਾਓ ਫਿਰ ਬਾਬੇ ਬੁੱਢੇ ਕੋਲੋਂ ਜਾ ਕੇ ਅਰਦਾਸ ਕਰਾਓ ਸਾਰਾ ਪੰਥ ਇਸ ਗੱਲ ਤੇ ਸਹਿਮਤ ਹੈ ਮੇਰੇ ਨਾਲ ਡੇਰੇਦਾਰੀ ਨਹੀਂ ਹੋਣੀ ਚਾਹੀਦੀ ਤੇ ਡੇਰੇਦਾਰੀ ਦਾ ਤੁਹਾਡੇ ਕੋਲ ਬਦਲ ਕੀ ਹੈ ਰਾਗੀਆਂ ਦੀ ਜੇ ਤੁਸੀਂ ਨਹੀਂ ਕਰਨੀ ਗਰੰਥੀਆਂ ਦੀ ਜੇ ਤੁਸੀਂ ਨਹੀਂ ਕਰਨੀ ਦੇਖੋ ਇਹਦਾ ਬਦਲ ਕੀ ਹੈ ਇਸ ਸੰਸਾਰ ਦੇ ਲੋਕਾਂ ਨੇ ਕਿਤੇ ਤਾਂ ਜਾ ਕੇ ਭਾਈ ਅਰਦਾਸ ਬੇਨਤੀ ਕਰਾਉਣੀ ਹੈ ਨਾ ਇਹਨਾਂ ਨੇ ਆਪਣੇ ਦੁੱਖ ਮਿਟਾਉਣ ਵਾਸਤੇ ਸੁੱਖ ਲੈਣ ਵਾਸਤੇ ਕਿਸੇ ਨੂੰ ਤਾਂ ਕਹਿਣਾ ਹੈ ਨਾ ਵੀ ਸਾਡੇ ਲਈ ਹੱਥ ਜੋੜ ਦਿਓ ਐਸੀ ਗੱਲ ਹੁੰਦੀ ਆ ਅਸੀਂ ਉਸ ਸਿਸਟਮ ਦੇ ਪ੍ਰਤੀ ਡੰਡਾ ਚੁੱਕਿਆ ਹੋਇਆ ਵੀ ਤੋੜ ਕੇ ਛੱਡ ਰਿਹਾ ਤੇ ਜਿੰਨਾਂ ਕੋਲ ਜਾਣਿਆ ਸੀ ਉਹਨਾਂ ਨੂੰ ਕਦੇ ਨਹੀਂ ਕਹਿੰਦੇ ਬਾਬਾ ਜੀ ਸਾਡੀ ਅਰਦਾਸ ਕਰ ਦਿਓ ਅਸੀਂ ਕਹਿੰਨੇ ਬਾਬਾ ਜੀ ਆਸ਼ੀਰਵਾਦ ਦੇ ਦਿਓ ਵੀ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਕਦੋਂ ਬਣ ਗਏ ਭਈ ਜਿਨਨੇ ਹੱਥ ਜੋੜਨੇ ਸੀ ਮਹਾਰਾਜ ਅੱਗੇ ਉਹਦਾ ਸਿਰ ਪਾੜਨ ਨੂੰ ਤਿਆਰਾ ਸੀ ਤੇ ਜਿੱਥੇ ਅਸੀਂ ਜਾ ਕੇ ਬਹਿ ਗਏ ਆ ਅਸੀਂ ਉੱਥੇ ਕਹਿੰਨੇ ਜੀ ਆਸ਼ੀਰਵਾਦ ਦੇ ਦਿਓ ਜੀ ਤੇ ਪਾਠ ਫਿਰ ਜਮਜੀ ਸਾਹਿਬ ਦਾ ਕਰਦੇ ਆ ਕਿ ਗੁਰਾ ਇੱਕ ਦੇ ਬੁਝਾਈ ਸਬਨਾ ਜੀਆਂ ਕਾ